ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਵਾਲਾ ਕਢਾਈ ਵਾਲਾ ਕਮੀਜ਼ ਜੇ ਨੀਵਾਂ ਬਣਦਾ ਹੋਵੇ ਤਾਂ ਆਪਾਂ ਕਿਸ ਤਰੀਕੇ ਨਾਲ ਉੱਚਾ ਕਰ ਸਕਦੇ ਹਾਂ। ਤੇ ਇਹ ਆਪਣੇ ਕੋਲੇ ਲੇਸਾਂ ਲਗਾ ਕੇ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਤੇ ਇਹ ਇੱਦਾਂ ਹੀ ਸੀ, ਇਹਦੇ ਗਲੇ ਉੱਪਰ ਵਰਕ ਹੈ ਇਸ ਤਰ੍ਹਾਂ। ਆਹ ਦੇਖ ਸਕਦੇ, ਗਲੇ ਉੱਪਰ ਨਾ ਇਹਦੇ ਇੱਦਾਂ ਵਰਕ ਸੀਗਾ। ਉੱਪਰਲੇ ਪਾਸੋਂ ਪੱਟੀ ਹੋਵੇ ਤਾਂ ਆਪਾਂ ਲਾਹ ਕੇ ਇਹਨੂੰ ਆਪਾਂ ਪੱਟੀ ਨੂੰ ਨੀਚੇ ਕਰ ਸਕਦੇ ਹੁੰਦੇ। ਇਹਦੀ ਮਤਲਬ ਵਰਕ ਕੱਟ ਕਰਕੇ ਇਹਦੇ ਵਿੱਚ ਪੈਚ ਲਾਇਆ ਹੋਇਆ ਹੈ ਤੇ ਇਹ ਆਪਾਂ ਨੀਵਾਂ ਨਹੀਂ ਕਰ ਸਕਦੇ ਇਸ ਨੂੰ, ਤਾਂ ਕਰਕੇ ਆਪਾਂ ਨੀਚੇ ਤੋਂ ਨੀਵਾਂ ਘੱਟ ਘੱਟ ਕਰਾਂਗੇ। ਤੇ ਨਹੀਂ ਤਾਂ ਆਪਾਂ ਫੱਟੀ ਨੀਚੇ ਨੂੰ ਕਰ ਲੈਂਦੇ ਹਾਂ ਤੇ ਨੀਚੇ ਨਹੀਂ ਹਿਲਾਉਣਾ ਪੈਂਦਾ ਕੋਈ ਵੀ। ਤੇ ਇਹ ਆਪਣੇ ਇੱਧਰ ਲੇਸਾਂ ਲਾ ਕੇ ਤਿਆਰ ਹੋਇਆ ਵਾ। ਤੇ ਆਪਾਂ ਸਾਰਾ ਸ਼ਰਟ ਤਿਆਰ ਕਰਕੇ ਬੈਕ ਪੱਲਾ ਆਪਾਂ ਮੋੜ ਲਿਆ। ਜਿੰਨਾ ਆਪਾਂ ਨੂੰ ਤਿਆਰ ਚਾਹੀਦਾ ਕਮੀਜ਼ ਆਪਾਂ ਉਹ ਓਨਾ ਉਹ ਰੈਡੀ ਕਰ ਲਿਆ। ਹੁਣ ਆਪਾਂ ਉੱਪਰਲੀ ਸ਼ਰਟ ਦਾ ਜਿਹੜਾ ਪੱਲਾ ਉਹਨੂੰ ਆਪਾਂ ਇੱਦਾਂ ਰੱਖ ਲੈਣਾ, ਬਰਾਬਰ ਕਰ ਲੈਣਾ ਇੱਕੋ ਜਿਹਾ। ਤੇ ਸਾਰਾ ਸੈੱਟ ਕਰਕੇ ਰੱਖ ਕੇ ਉੱਪਰੋਂ ਚਾਕਾਂ ਕੋਲੋਂ ਵੀ ਸ਼ਰਟ ਸਾਰੀ ਆਪਾਂ ਸੈੱਟ ਕਰ ਲੈਣੀ ਆ। ਤੇ ਜਿੱਥੋਂ ਤੀਕਰ ਆਪਣਾ ਲੈਸ ਲੱਗੀ ਆ ਉੱਥੋਂ ਤੀਕਰ ਆਪਾਂ ਇੱਦਾਂ ਫੋਲਡ ਕਰਕੇ ਇਹਨੂੰ ਆਪਾਂ ਇਸ ਤਰ੍ਹਾਂ ਵਿੱਚ ਕਰ ਲੈਣਾ। ਸਾਰਾ ਇੱਕੋ ਜਿਹਾ ਸੈੱਟ ਕਰ ਲੈਣਾ। ਜਿਹੜੀ ਆਪਣੀ ਲੈਸ ਹੈ ਉਹਦੇ ਨਾਲ ਨਾਲ ਆ ਜੇ ਆਪਾਂ ਜਿੱਥੋਂ ਆਪਾਂ ਨੇ ਉੱਚਾ ਕਰਨਾ ਤੇ ਨੀਚੇ ਤੋਂ ਆਪਣਾ ਬਰਾਬਰ ਬਾਰਡਰ ਬਰਾਬਰ ਚਾਹੀਦਾ। ਹੁਣ ਆਪਾਂ ਇੱਥੋਂ ਆਪਾਂ ਜਿਵੇਂ ਇਹਨੂੰ ਉਧੇੜ ਕੇ ਲੈਸ ਨੂੰ, ਹੁਣ ਆਪਾਂ ਲੈਸ ਉਧੇੜ ਲਾਂਗੇ ਤੇ ਬਾਅਦ ਵਿੱਚ ਉੱਥੇ ਨਿਸ਼ਾਨੀ ਲਾ ਕੇ ਆਪਾਂ ਇਹਨੂੰ ਕੱਟ ਕਰ ਲਾਂਗੇ। ਤੇ ਇਹ ਚੀਜ਼ ਜੇ ਥੋੜ੍ਹਾ ਹੀ ਫਰਕ ਹੋਵੇ ਫਿਰ ਆਪਾਂ ਦੂਸਰੂ ਵੀ ਲਾ ਸਕਦੇ ਹਾਂ ਸੀਨ। ਜੇ ਇਹ ਜ਼ਿਆਦਾ ਕੱਪੜਾ ਨਿਕਲਦਾ ਤਾਂ ਕਰਕੇ ਆਪਾਂ ਨੇ ਹੁਣ ਇਹਨੂੰ ਅਲੱਗ ਕਰ ਲਿਆ। ਹੁਣ ਆਪਾਂ ਇਹਨੂੰ ਕੀ ਕਰਾਂਗੇ, ਇੱਧਰੋਂ ਆਪਾਂ ਬਿਲਕੁਲ ਸੈੱਟ ਕਰਕੇ ਰੱਖ ਕੇ ਹੁਣ ਆਪਾਂ ਨੀਚੇ ਨੂੰ ਇੱਦਾਂ ਰੱਖ ਲੈਣਾ। ਇਹ ਕਾਫੀ ਲੰਬਾ ਸੀ ਮੂਹਰਲਾ ਕਮੀਜ਼ ਪੀਸ। ਹੁਣ ਆਪਾਂ ਇੱਦਾਂ ਕਰਕੇ ਰੱਖਾਂਗੇ ਇਹਨੂੰ ਬਰਾਬਰ। ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਆਪਾਂ। ਤੇ ਇਹ ਆਪਣੇ ਜਿਹੜਾ ਇੱਥੇ ਹੈਗਾ ਇਹਦੇ ਨਾਲ ਆਪਾਂ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਕਿੱਥੋਂ ਤੱਕ ਕਮੀਜ਼ ਸ਼ਰਟ ਸਹੀ ਆਉਂਦਾ, ਇੱਥੇ ਆਪਾਂ ਚੌਕ ਨਾਲ ਨਿਸ਼ਾਨ ਲਾ ਲੈਣਾ। ਹੁਣ ਆਪਾਂ ਇਹਨੂੰ ਉੱਪਰੋਂ ਚੱਕ ਕੇ ਜਿੱਥੇ ਆਪਣਾ ਨਿਸ਼ਾਨ ਲੱਗਾ ਇੱਥੋਂ ਆਪਾਂ ਸਿਲਾਈ ਜੋਗਾ ਵਿੱਚ ਵੱਧ ਰੱਖ ਕੇ ਇਹਨੂੰ ਕੱਟ ਕਰ ਲੈਣਾ। ਧਿਆਨ ਨਾਲ ਕੱਟਣਾ ਆਪਾਂ, ਨੀਚੇ ਵਾਲਾ ਲਾਈਨਿੰਗ ਜਿਹੜੀ ਵਿੱਚ ਉਹ ਨਾ ਕੱਟ ਹੋ ਜੇ, ਧਿਆਨ ਨਾਲ ਕਟਿੰਗ ਕਰਨਾ ਆਪਾਂ ਨੇ ਇਹ। ਹੁਣ ਆਪਾਂ ਨੇ ਕੀ ਕਰਨਾ, ਇਸ ਤਰ੍ਹਾਂ ਇੱਥੋਂ ਰੱਖ ਕੇ ਆਪਾਂ ਇੱਦਾਂ ਸਿਲਾਈ ਲਾ ਸਕਦੇ ਹਾਂ। ਜੇ ਇੱਦਾਂ ਲਗਾ ਕੇ ਇੱਥੋਂ ਉਹਦੀ ਉੱਪਰ ਦੀ ਵੀ ਨੱਪ ਸਕਦੇ ਹਾਂ, ਤੇ ਨਹੀਂ ਆਪਾਂ ਲੈਸ ਇਸ ਤਰ੍ਹਾਂ ਰੱਖ ਕੇ ਉੱਪਰੋਂ ਫੋਲਡ ਕਰ ਕਰਕੇ ਇਹਦੇ ਉੱਪਰ ਆਪਾਂ ਸਿਲਾਈ ਲਾ ਲਾਂਗੇ। ਇਹ ਦੋਨੋਂ ਤਰੀਕਿਆਂ ਨਾਲ ਹੀ ਆਪਾਂ ਇਹਨੂੰ ਨਾਲ ਅਟੈਚ ਕਰ ਸਕਦੇ ਹਾਂ ਇਹਨੂੰ।
ਉੱਪਰੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ ਤੇ ਨਾਲ ਨਾਲ ਲੈਸ ਦੇ ਇੱਦਾਂ ਰੱਖ ਕੇ ਸਿਲਾਈ ਲਾ ਕੇ ਤੇ ਆਪਣਾ ਸ਼ਰਟ ਦਾ ਪੀਸ ਜਿਹੜਾ ਬਰਾਬਰ ਹੋ ਜਾਊਗਾ। ਤੇ ਇਹ ਆਪਣਾ ਹੁਣ ਦੋਨੇ ਪੀਸ ਆਪਣੇ ਬਰਾਬਰ ਹੋ ਗਏ ਆ। ਇਸੇ ਤਰ੍ਹਾਂ ਆਪਾਂ ਕਢਾਈ ਵਾਲਾ ਸੂਟ ਕੋਈ ਵੀ ਨੀਵਾਂ ਬਣਦਾ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਉੱਚਾ ਕਰ ਸਕਦੇ ਹਾਂ। ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।